ਭਿਣਕ ਰਹੀਆਂ ਨੇ, ਜਿਵੇਂ ਕਿ ਭਿਣਕਦੀਆਂ ਹੁੰਦੀਆਂ ਨੇ, ਉਵੇਂ ਭਿਣਕ ਰਹੀਆਂ ਨੇ। ਤੇ ਕਿੱਧਰ ਲੰਘ ਗਿਆ ਇਹ? ਆਹ ਪਤੀਲਿਆਂ ਦੇ ਨਾਲ ਨਹਾਉਣਾ, ਪਰ ਅਸੀਂ ਕੈਂਸਲ ਕਰਿਆ ਨਹਾਉਣਾ। ਦੇਖ, ਤੈਨੂੰ ਤਿਉੜੀ ਥੱਲੇ ਦੱਬ ਦੂੰ ਮੱਖੀਏ। ਲੈ, ਕਿੱਡੀ ਬੇਸ਼ਰਮ ਮੱਖੀ ਹੈ, ਜਿਹੜੀ ਕਿ ਸਾਡੀ ਗੱਲ ਨਹੀਂ ਸੁਣ ਕੇ ਉੱਠਦੀ। ਇੰਨੀ ਬੇਸ਼ਰਮ, ਕਿਉਂਕਿ ਬੇਸ਼ਰਮੀ ਦੀ ਵੀ ਹੱਦ ਹੁੰਦੀ ਹੈ। ਦਿਨ ਬੜਾ ਹੀ ਅੱਛਾ, ਖੂਬਸੂਰਤ, ਥੋੜ੍ਹੀ ਥੋੜ੍ਹੀ ਮਿੱਠੀ ਮਿੱਠੀ ਜਿਹੀ ਠੰਡ ਪੈ ਰਹੀ ਹੈ, ਪਰ ਠੰਡ ਇੰਨੀ ਵੀ ਨਹੀਂ ਕਿ ਜੁੱਲੜ ਪਾ ਲਈਏ, ਕੋਟੀਆਂ ਪਾ ਲਈਏ। ਦੇਖ ਸਕਦੇ ਥੋੜ੍ਹਾ ਥੋੜ੍ਹਾ ਬੱਦਲਾਂ ਦਾ ਮਾਹੌਲ। ਮੀਆਂ ਕਹਿੰਦੇ ਨੇ, ਕਹਿੰਦੇ ਪੱਕੀ ਕਣਕ ਨੂੰ ਅੱਗ ਵਾਲੀ ਨਹੀਂ। ਵੇਲਾ ਤਾਂ ਹਾਲੇ ਕਣਕਾਂ ਬੀਜੀਆਂ ਨੇ, ਪਹਿਲਾਂ ਹੀ ਅੱਗਾਂ ਲਾਤੀਆਂ। ਮੁੰਡਾ ਪਹਿਲਾਂ ਹੀ ਕੰਮ ਨਿਬੇੜਨ ਨੂੰ ਫਿਰਦਾ ਕਣਕਾਂ ਦਾ। ਜੇ ਕਣਕ ਗਈ ਤਾਂ ਖਾਵਾਂਗੇ ਕੀ, ਕਿ ਨਹੀਂ? ਤਾਂ ਹੀ ਕਹਿ ਸਕਦੇ ਹਾਂ, ਸਾਉਣ ਦਾ ਮਹੀਨਾ ਵੀ ਨਹੀਂ ਹੈਗਾ, ਪੋਹ ਦਾ ਮਹੀਨਾ ਆਉਣ ਵਾਲਾ। ਮੱਘਰ ਨੂੰ ਗਲ ਲਾਉਂਦੇ ਹਾਂ, ਕੋਟ ਸਵੈਟਰ ਪਾਉਂਦੇ ਹਾਂ, ਪੋਹ ਵਿੱਚ ਪਾਲਾ ਖੇਸੀ ਦਾ, ਧੂਈਆਂ ਲਾ ਲਾ ਸੇਕੀ ਦਾ। ਮਾਘ ਨਜ਼ਾਰੇ ਧੁੱਪਾਂ ਦੇ, ਪੱਤੇ ਝੜਦੇ ਰੁੱਖਾਂ ਦੇ, ਫੱਗਣ ਫੁੱਲ ਖਿਡਾਉਂਦਾ ਏ, ਸਭ ਦੇ ਮਨ ਨੂੰ ਭਾਉਂਦਾ ਏ। ਬਾਰ੍ਹਮਾਹਾ ਪੜ੍ਹਦੇ ਜੋ, ਗੱਲ ਸਿਆਣੀ ਕਰਦੇ ਓ। ਦੂਜੀ, ਤੀਜੀ, ਪਤਾ ਨਹੀਂ ਚੌਥੀ, ਪਤਾ ਨਹੀਂ ਪੰਜਵੀਂ ਚ ਹੈਗੀ ਸੀਗੀ, ਪਰ ਹਾਲੇ ਤੱਕ हमारे वतनों पे चढ़ी पड़ी है। तो शुक्रिया, सब्सक्राइब जरूर करना हमारे चैनल को, क्योंकि सब्सक्राइब की हमें अत्यंत ज़रूरत है। <laughs> ਜਿੱਦਾਂ ਕਿ कुछ क्या कुछ कहें, कहने को बहुत कुछ है, पर वीडियो लंबी हो जाएगी। हमारा टारगेट था भी वीडियो लंबी नहीं करनी, फिर भी 2 मिनट की हो गई। पर बोलना भी ज़रूरी था, लाइव होना भी ज़रूरी है, क्योंकि यूट्यूब पर एक लाइव का ऑप्शन है, उसको प्रेस कर कर हम लाइव आए हैं, जो कि 2:35 ਹੋ ਚੁੱਕੇ ਨੇ। 100, 100, 100, ਤਿੰਨ ਬੰਦੇ ਜੁੜੇ ਨੇ। ਬਹੁਤ ਬਹੁਤ ਸ਼ੁਕਰੀਆ ਜਿਹੜੇ ਤਿੰਨ ਬੰਦੇ ਮੇਰੇ ਵੀਰ ਜੁੜੇ ਨੇ। ਤੁਹਾਨੂੰ ਰੱਬ ਚੜ੍ਹਦੀ ਕਲਾ ਬਖਸ਼ੇ। ਪੰਜਾਬੀ 'ਚ ਕਹਿੰਦੇ ਨੇ, ਜਿਹੜਾ ਸਾਨੂੰ ਸੱਜਣ ਦੇਖ ਰਿਹਾ, ਰੱਬ ਉਹਦੀਆਂ ਅੱਖਾਂ ਨੂੰ ਚਾਰ ਚੰਦ ਲਾਵੇ ਤੇ ਉਹਨਾਂ ਦੀਆਂ ਨਿਗਾਹਾਂ ਕਦੇ ਨਾ ਘਟਣ, ਐਂ ਕਹਿ ਸਕਦੇ ਹਾਂ ਵੀ ਨਿਗਾਹਾਂ ਕਦੇ ਨਾ ਘਟਣ ਜਿਹੜਾ ਸਾਨੂੰ ਦੇਖ ਰਿਹਾ। ਤੇ ਨਹਾਉਣ ਦੀ ਤਿਆਰੀ 'ਚ ਸੀਗੇ, ਪਰ ਹੁਣ ਮਾੜੀ ਜਿਹੀ ਠੰਡ ਵੱਧਦਿਆਂ ਕਾਰਨ ਅਸੀਂ ਨਹੀਂ ਨਹਾ ਸਕਦੇ। ਦਿਨ 'ਚ ਇੱਕ ਵਾਰ ਨਹਾਈਦਾ, ਜਿੱਦੇ ਕੋਈ ਛੁੱਟੀ ਆ ਜਾਏ ਤਾਂ ਉਹਦੇ 'ਚ ਅਸੀਂ ਨਹੀਂ ਨਹਾ ਸਕਦੇ। ਸਮਾਈਲ ਕਰਦੀ ਆ ਸਾਡੀ ਮਾਂ, ਮਦਰ। ਹਾਂ ਮਾਂ ਨੀ ਮੈਨੂੰ ਛੱਡ ਕੇ ਤੁਰ ਗਿਆ, ਤੈਨੂੰ ਵੀ ਜੋ ਮਾਂ ਕਹਿੰਦਾ ਸੀ। ਅਸੀਂ ਆ ਮਿਹਨਤੀ ਮੁੰਡੇ ਪੰਜਾਬ ਦੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਕੀ ਵੱਡੇ ਭਾਈ ਦਾ ਨਾਮ ਫੋਸਟਰੀ ਚੈਨਲ ਤੇ ਨਸ਼ੀਕੀ 666। ਬਹੁਤ ਬਹੁਤ ਸ਼ੁਕਰੀਆ ਭਾਈਜਾਨ। हाय, हिंदी साइड ही हिंदी में बात करें, थोड़ी थोड़ी सी हिंदी हमें भी आती हो। तो कैसे हैं आप लोग? उम्मीद करते हैं कि आप सभी अपने घर पर अच्छे से विराजमान होंगे। ਤੇ ਅਸੀਂ ਵੀ ਲੇਟੇ ਹੋਏ ਹਾਂ ਨਾ, हम भी लेटे हुए हैं ਮੰਜੇ ਬਾਨ ਪੇ। ਕਰਨ ਔਜਲੇ ਦਾ ਗਾਣਾ, ਮੰਜਾ ਬਾਣ ਦਾ ਯਾਰਾਂ ਦਾ ਦੁੱਖ ਜਾਣਦਾ, ਮੈਂ ਯਾਦਾਂ ਤੇਰੀਆਂ 'ਚ ਸੌਂਦਾ ਨਹੀਂ ਉਹ। ਸੋ ਸ਼ੁਕਰੀਆ ਮੇਰੀ ਇਸ ਥੋੜ੍ਹੇ ਜਿਹੇ ਵਾਰਤਾਲਾਪ ਨੂੰ ਸੁਣਨ ਲਈ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਤੇ ਹਿੰਦੀ 'ਚ ਵੀ ਧੰਨਵਾਦ ਕਹਿੰਦੇ ਨੇ ਤੇ ਅੰਗਰੇਜ਼ੀ 'ਚ thank you. Urdu ਮੈਨੂੰ ਆਉਂਦੀ ਨਹੀਂ, ਉਰਦੂ 'ਚ ਸਿੱਖ ਲੂੰਗਾ ਵੀ ਕੀ thank you ਨੂੰ ਕਹਿੰਦੇ ਨੇ। ਸੋ ਸ਼ੁਕਰੀਆ ਬਹੁਤ ਬਹੁਤ। ਤੁਹਾਡੀਆਂ ਅੱਖਾਂ ਨੂੰ ਰੱਬ ਚਾਰ ਚੰਦ ਲਾਵੇ, ਕਦੇ ਨਿਗਾਹਾਂ ਨਾ ਤੁਹਾਡੀਆਂ ਜਾਣ ਮਰਨ ਤੱਕ, ਉਮਰਾਂ ਲੰਬੀਆਂ ਦੇਵੇ ਪਰਮਾਤਮਾ। ਸੋ ਸ਼ੁਕਰੀਆ ਬਹੁਤ। ਜਾ ਜਾ।